ਉੱਤੇ ਆ ਜਾਣਗੇ। ਜੇ ਅੱਜ ਇਹ ਗੱਲ ਕਹੀਏ ਕਿ ਭਾਈ ਤੁਹਾਨੂੰ ਅਸੀਂ ਆਟਾ ਦਾਲ ਨਹੀਂ ਦੇਣੀ, ਤਾਂ ਲੋਕ ਸੜਕਾਂ ਤੇ ਆ ਜਾਣਗੇ। ਪਰ ਵਰਿੰਦਰ ਘੁੰਮਣ ਵਰਗਾ ਹੀਰਾ ਤੁਰ ਗਿਆ। 3 ਕਰੋੜ ਪੰਜਾਬ ਦੀ ਆਬਾਦੀ ਆ, ਉਹਦੇ ਵਿੱਚੋਂ 1% ਪੰਜਾਬੀ ਸੜਕ ਤੇ ਨਹੀਂ ਆਏ। ਸਿਰਫ 1%, ਮੈਂ 2 ਦੀ ਨਹੀਂ ਗੱਲ ਕਰਦਾ, 5 ਦੀ ਨਹੀਂ ਗੱਲ ਕਰਦਾ, 3 ਕਰੋੜ ਦਾ 1% ਹਿੱਸਾ ਕੀ ਸੜਕਾਂ ਦੇ ਉੱਤੇ ਆਇਆ? ਸਾਡੇ ਕੋਲੇ ਇਹੋ ਜਿਹਾ ਆਖਰੀ ਪੂਰਾ ਜਿਹੜਾ ਕਿ ਬਾਲਟੀਆਂ ਨੂੰ ਡੀਕ ਲਾ ਕੇ ਦੁੱਧ ਪੀਂਦਾ ਹੋਵੇ, ਸਾਡੇ ਕੋਲੇ ਇਹ ਆਖਰੀ ਪੂਰਾ ਜਿਹੜਾ ਕਿ ਛੰਨਿਆਂ ਦੇ ਛੰਨੇ ਦਹੀਂ ਦੇ ਪੀਂਦਾ ਹੋਵੇ, ਜਿਹੜਾ ਦੇਸੀ ਘਿਓ ਨੂੰ ਹਜ਼ਮ ਕਰਨ ਦਾ ਮਾਦਾ ਰੱਖਦਾ ਹੋਵੇ। ਅੱਜ ਦੀ ਜਵਾਨੀ ਤਾਂ ਆਪਾਂ ਵੇਖਦੇ ਆ, ਸੁੱਕੇ ਡੱਕਿਆਂ ਵਰਗੇ ਸਰੀਰ ਆ। ਮੇਰੇ ਸਮੇਤ ਤੁਹਾਡੇ ਵਿੱਚ ਜਿੰਨੇ ਵੀ ਬੈਠੇ ਆ, ਕੀ ਕਦੇ ਕੋਈ ਵਰਿੰਦਰ ਘੁੰਮਣ ਆਪਦੇ ਪੁੱਤ ਧੀ ਨੂੰ ਬਣਾਊ? ਕੀ ਕਦੇ ਉਹ ਆਪ ਬਣ ਸਕੂ? ਅਸੀਂ ਇਦਾਂ ਸਿਰਫ ਗੱਲਾਂ ਕਰਨ ਜੋਗੇ ਰਹਿ ਜਾਂਦੇ ਆ, ਅਸੀਂ ਬਾਅਦ ਦੇ ਵਿੱਚ ਕੁਝ ਨਹੀਂ ਕਰਦੇ। ਤੁਹਾਨੂੰ ਚੇਤੇ ਹੋਣਾ, ਸੁਪਰੀਮ ਕੋਰਟ ਦੇ ਵੱਲੋਂ ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ ਆ, ਲਵਾਰਸ ਕੁੱਤਿਆਂ ਦੇ ਬਾਰੇ ਦਿੱਲੀ ਤੇ NCR ਦੇ ਵਿੱਚ ਇੱਕ ਹੁਕਮ ਜਾਰੀ ਕੀਤਾ ਗਿਆ, ਆਦੇਸ਼ ਜਾਰੀ ਕੀਤਾ ਗਿਆ ਕਿ ਇਹਨਾਂ ਕੁੱਤਿਆਂ ਨੂੰ ਜਿਹੜੇ ਕਿ ਗਲੀਆਂ ਦੇ ਵਿੱਚ ਮੌਤ ਦਾ ਖੌਅ ਬਣੇ ਆ, ਇਹਨਾਂ ਕੁੱਤਿਆਂ ਨੂੰ ਤੁਸੀਂ ਸੰਭਾਲੋ, ਨਸਬੰਦੀ ਕਰੋ। ਜੇਕਰ ਸੜਕ ਦੇ ਉੱਤੇ ਕੋਈ ਵੀ ਵਿਘਨ ਪੈਂਦਾ, ਜਿਹੜਾ ਵੀ ਬੰਦਾ ਵਿਘਨ ਪਾਉਂਦਾ, ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ। ਕੁੱਤਾ ਪ੍ਰੇਮੀ ਸੜਕਾਂ ਦੇ ਉੱਤੇ ਆਏ, ਫਿਲਮ ਪ੍ਰੇਮੀ ਸੜਕਾਂ ਦੇ ਉੱਤੇ ਆਏ ਤੇ ਬਾਅਦ ਦੇ ਵਿੱਚ ਮਾਣਯੋਗ ਅਦਾਲਤ ਨੇ ਆਪਦਾ ਫੈਸਲਾ ਬਦਲਿਆ। ਇਹ ਗੱਲ ਕਹੀ ਕਿ ਭਾਈ ਇਹ ਤੁਸੀਂ ਕੁੱਤੇ ਲਿਜਾ ਸਕਦੇ ਹੋ, ਨਸਬੰਦੀ ਕਰਕੇ ਉੱਥੇ ਹੀ ਛੱਡ ਸਕਦੇ ਹੋ। ਕੁੱਤਾ ਪ੍ਰੇਮੀਆਂ ਨੇ ਇਹ ਗੱਲ ਕਹੀ ਕਿ ਹੁਣ ਸਾਡੇ ਅੰਦਰੇ ਨੂੰ ਠੰਡ ਪਈ ਆ, ਕੁੱਤੇ ਦੇ ਲਈ ਸੰਘਰਸ਼ ਕਰ ਸਕਦੇ ਆ, ਅੱਜ ਅਸੀਂ ਬੰਦੇ ਲਈ ਸੰਘਰਸ਼ ਨਹੀਂ ਕਰ ਸਕਦੇ? ਅਸੀਂ ਅੱਜ ਵਰਿੰਦਰ ਘੁੰਮਣ ਦੇ ਹਾਲਾਤ ਕੀ ਬਣੇ? ਜਿਹੜੇ ਬੰਦੇ ਦੀ ਡੀਲ ਡੌਲ ਇੰਨੀ ਆ, ਜਿਹਦਾ ਮੇਰੇ ਲੱਕ ਜਿੱਡਾ ਡੌਲਾ ਹੋਵੇ, ਉਸ ਬੰਦੇ ਨੂੰ ਅਸੀਂ ਬਚਾ ਨਹੀਂ ਸਕੇ। ਮੈਂ ਕਿਸੇ ਦੇ ਉੱਤੇ ਉਲਾਂਭਾ ਨਹੀਂ ਮੜ੍ਹਦਾ, ਪਰ ਕੀ ਕਿਸੇ ਪੰਜਾਬੀ ਨੇ ਆ, ਮੈਂ ਪਿਛਲੇ ਦਿਨੀਂ ਦੇਖਿਆ ਵੀ ਇੱਥੇ ਭੈਣਾਂ ਵੀਰਾਂ ਨੇ ਜਲੰਧਰ ਦੇ ਮਾਡਲ ਟਾਊਨ ਤੋਂ ਲੈ ਕੇ ਤੇ ਮਿਸ਼ਨ ਚੌਕ ਤੱਕ ਰਾਤ ਦੇ ਵੇਲੇ ਕੈਂਡਲ ਮਾਰਚ ਕੱਢਿਆ। ਆਪਦੇ ਪੰਜਾਬ ਦੇ ਪੁੱਤ ਨੂੰ ਬਚਾਉਣ ਦੇ ਲਈ ਮੋਮਬੱਤੀਆਂ ਜਗਾਉਣੀਆਂ ਪੈਣਗੀਆਂ। ਇੰਨਾ ਹਨੇਰਾ ਪੰਜਾਬ ਦੇ ਵਿੱਚ ਪਸਰ ਗਿਆ ਕਿ ਮੋਮਬੱਤੀਆਂ ਜਗਾ ਜਗਾ ਕੇ ਗੱਲ ਕਰਨੀ ਪਊਗੀ। ਦੁੱਖ ਆ ਸਾਡੇ ਕੋਲੋਂ ਰਾਜਵੀਰ ਜਵੰਦੇ ਵਰਗੇ ਵੀਰ ਚਲੇ ਗਏ। ਦੁੱਖ ਆ ਕਿ ਜਿਸ ਦਿਨ ਉਹ ਗਿਆ, ਉਸ ਤੋਂ ਅਗਲੇ ਦਿਨ ਇਹੋ ਜਿਹੇ ਵੀਰ ਚਲੇ ਗਏ। ਤੁਹਾਨੂੰ ਚੇਤੇ ਨਹੀਂ ਹੋਣਾ, ਆਪਣੇ ਚੇਤੇ ਨੇ ਜਿਹੜੇ ਕਮਜ਼ੋਰ ਹੋ ਗਏ ਤੇ ਮੁੱਠੀ ਦੇ ਵਿੱਚ ਪਈ ਰੇਤ ਵਾਂਗੂ ਕਿਰ ਜਾਂਦੇ ਆ। ਪਿਛਲੇ ਦਿਨੀਂ ਜਦੋਂ ਵਰਿੰਦਰ ਘੁੰਮਣ ਬਾਈ ਦੀ ਮੌਤ ਹੋਈ ਆ, ਉਸ ਤੋਂ ਕੁਝ ਦਿਨ ਪਹਿਲਾਂ ਪੰਜਾਬ ਦਾ ਨਹੀਂ, ਅੰਤਰਰਾਸ਼ਟਰੀ ਪੱਧਰ ਦਾ ਇੱਕ ਅਲਗੋਜ਼ਾ ਵਾਦਕ ਆ ਕਰਮਜੀਤ ਸਿੰਘ ਬੱਗਾ, ਉਹਦੀ ਮੌਤ ਹੋ ਗਈ ਜੀ ਖਰੜ ਦੇ ਵਿੱਚ। ਟੱਬਰ ਦੇ ਬਹੁਤੇ ਜੀ ਵਿਦੇਸ਼ ਦੇ ਵਿੱਚ ਰਹਿੰਦੇ ਆ। ਉਹਨਾਂ ਨੇ ਸੋਚਿਆ ਜੀ ਕਿ ਉੱਥੇ ਸਿਵਲ ਹਸਪਤਾਲ ਆ ਮੋਹਾਲੀ ਦੇ ਵਿੱਚ, ਉਹਦੀ ਮੋਰਚਰੀ ਦੇ ਵਿੱਚ ਬਾਡੀ ਰੱਖ ਦਿੰਨੇ ਆ। ਤੇ ਜਦੋਂ ਤੀਜੇ ਦਿਨ ਜਾ ਕੇ ਬਾਡੀ ਦੇਖੀ, ਬਾਡੀ ਫੁੱਲੀ ਪਈ ਸੀ। ਉਸ ਤੋਂ ਬਾਅਦ ਖਬਰ ਇਹ ਆਈ ਕਿ ਮੋਰਚਰੀ ਵਿਚਲੀ ਫਰਿੱਜ ਬੰਦ ਹੋ ਗਈ ਸੀ। ਇਹ ਸਰਕਾਰੀ ਹਸਪਤਾਲ ਦਾ ਹਾਲ ਆ। ਜਿਹੜੀ ਥਾਂ ਦੇ ਉੱਤੇ ਸਾਡਾ ਵੀਰ ਵਰਿੰਦਰ ਘੁੰਮਣ ਗਿਆ, ਉਹ ਪ੍ਰਾਈਵੇਟ ਹਸਪਤਾਲ ਦਾ ਹਾਲ ਆ। ਮਤਲਬ ਇਹ ਆ ਕਿ ਸਾਰਾ ਕੁਝ ਇੱਕੋ ਜਿਹਾ ਹੀ ਆ। ਮੇਰੀ ਬੇਨਤੀ ਆ, ਦੇਖੋ, ਮੈਂ ਉਸ ਖੇਤਰ ਦੇ ਨਾਲ ਸੰਬੰਧਿਤ ਹਾਂ ਜਿੱਥੇ ਕਲਮ ਦੀ ਖੇਤੀ।